ਸਾਡੇ ਤੇ ਝੂਠੇ ਇਲਜ਼ਾਮ ਲਾਏ ਬੇਅਦਬੀ ਦੇ। ਯਾਰ, ਬੇਅਦਬੀ ਅਕਾਲੀ ਦਲ ਕਰੂਗਾ? ਅਕਾਲੀ ਦਲ ਦੀ ਲੀਡਰਸ਼ਿਪ ਕਰੂਗੀ? ਸ਼੍ਰੋਮਣੀ ਅਕਾਲੀ ਦਲ ਤਾਂ ਗੁਰੂ ਘਰਾਂ ਦੀ ਸੇਵਾ ਕਰਨ ਵਾਸਤੇ ਬਣਿਆ, ਗੁਰੂ ਘਰਾਂ ਦੀ ਰੱਖਿਆ ਕਰਨ ਵਾਸਤੇ ਬਣਿਆ। ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਵਰਕਰ ਚਲੋ ਅਰਦਾਸ ਕਰਕੇ ਘਰੋਂ ਨਿਕਲਦਾ ਨਹੀਂ, ਤੇ ਤੁਸੀਂ ਉਸੇ ਪਾਰਟੀ ਤੇ ਇਲਜ਼ਾਮ ਲਾਤਾ। ਤੇ ਲਾਇਆ ਕਿਹਨੇ? ਆ ਝਾੜੂ ਵਾਲਿਆਂ ਨੇ ਤੇ ਕਾਂਗਰਸ ਨੇ ਰਲ ਕੇ, ਕਿਉਂਕਿ ਉਹਨਾਂ ਨੇ ਦੇਖਿਆ ਕਿ ਅਕਾਲੀ ਦਲ ਦਾ ਤੂਫਾਨ ਇੰਨਾ ਤਗੜਾ ਹੈ, ਹੁਣ ਰਾਜ ਇਹਨਾਂ ਦਾ ਰਹੂਗਾ। ਉਹਨਾਂ ਨੇ ਸਾਜ਼ਿਸ਼ ਰਚੀ। ਬੇਅਦਬੀਆਂ 2015 'ਚ ਸ਼ੁਰੂ ਹੋ ਗਈਆਂ। ਸਰਕਾਰ ਆਪਣੀ ਸੀ, ਦੁੱਖ ਹੈ, ਪਰ ਮੈਨੂੰ ਐਡਾ ਵੱਡਾ ਵੀ ਦੁੱਖ ਹੈ ਕਿ ਇਹਨਾਂ ਨੇ ਸਾਨੂੰ ਜਾਂਚ ਨਹੀਂ ਕਰਾਉਣ ਦਿੱਤੀ। ਸਾਰੇ ਇਕੱਠੇ ਹੋ ਗਏ, ਆ ਕਾਂਗਰਸੀ ਵੀ, ਕੈਪਟਨ ਵੀ, ਆਪ ਵਾਲੇ ਵੀ, ਦਾਦੂਵਾਲ ਵਰਗੇ ਮੰਡ ਵੀ, ਸਾਰੇ ਸੜਕਾਂ ਤੇ ਬਹਿ ਗਏ, ਕਹਿੰਦੇ ਪੰਜਾਬ ਤੋਂ ਜਾਂਚ ਨਹੀਂ ਕਰਾਉਣੀ, ਅਸੀਂ ਜਾਂਚ ਕਰਾਉਣੀ ਹੈ ਸੀਬੀਆਈ ਤੋਂ। ਉਹਨੂੰ ਪਤਾ ਸੀ ਕਿ ਦੋਸ਼ੀ ਫੜੇ ਜਾਣਗੇ।
ਕੀ ਮਿਲੀ ਹੈ ਪਾਰਟੀ ਨੂੰ?
ਮੈਂ ਦੇਖੋ, ਹੀਰੋ ਪਰਿਵਾਰ ਬੜਾ ਇਲਾਕੇ ਦਾ ਪ੍ਰਸਿੱਧ ਪਰਿਵਾਰ ਹੈ, ਬੜੀ ਸਿਆਸਤ 'ਚ ਇਹਨਾਂ ਨੇ ਹਿੱਸਾ ਲਿੱਤਾ, ਬਹੁਤ ਸੋਸ਼ਲ ਵਰਕ ਕਰਦੇ ਰਹੇ ਹੈ, ਬਹੁਤ ਇਹਨਾਂ ਦੀ ਇੱਥੇ ਪਛਾਣ ਹੈ। ਸਾਨੂੰ ਬਹੁਤ ਵੱਡੀ ਤਾਕਤ ਮਿਲੀ ਹੈ ਇਹਨਾਂ ਦੇ ਸਾਡੇ ਵਿੱਚ ਆਉਣ 'ਚ।
ਹਲਕਾ ਇੰਚਾਰਜ ਹੋ ਗਿਆ ਜੀ ਹਰਪ੍ਰੀਤ ਸਿੰਘ ਹੀਰੋ।
ਹਰ ਇੱਥੇ ਦੇ ਹਲਕਾ ਇੰਚਾਰਜ ਹੁਣ ਹਰਪ੍ਰੀਤ ਸਿੰਘ ਹੀਰੋ।
ਅਕਾਲੀ ਦਲ ਦਾ ਅਲਾਇੰਸ ਹੋਣਾ ਚਾਹੀਦਾ, ਤੁਸੀਂ ਕੀ ਕਹਿੰਦੇ ਹੋ?
ਦੇਖੋ, ਆ ਜਾਖੜ ਸਾਹਿਬ ਨੇ ਮੈਨੂੰ ਆਪ ਕਰਿਆ, ਮੈਂ ਅੱਜ ਅਖਬਾਰ 'ਚ ਪੜ੍ਹਿਆ।
ਠੀਕ ਹੈ, ਅਕਾਲੀ ਦਲ।